ਹੁਣ ਜੇਕਰ ਸ਼ੂਗਰ, ਗਠੀਆ ਜਾਂ ਹੋਰ ਟੈਸਟ ਕਰਵਾਉਣਾ ਹੋਵੇ ਜਾਂ ਕੋਈ ਦਵਾਈ ਲੈਣੀ ਹੋਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਖਰਚੇ ਦਾ ਡਰ ਨਹੀਂ ਸਤਾਉਂਦਾ, ਕਿਉਂਕਿ ਹੁਣ ਮੁਹੱਲਿਆਂ 'ਚ ਆਮ ਆਦਮੀ ਕਲੀਨਿਕ ਮੁਫਤ 'ਚ ਸੇਵਾਵਾਂ ਜੋ ਪ੍ਰਦਾਨ ਕਰ ਰਹੇ ਨੇ। ਪੰਜਾਬ 'ਚ ਹੁਣ ਤੱਕ 842 ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਨੇ, ਜਿਨ੍ਹਾਂ 'ਚ 80 ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ 38 ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ।
ਮੈਂ ਸ਼ਿਵਕਰਨ ਸਿੰਘ, ਮੈਂ ਦਿਲੋਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਸ ਨੇ ਹਰੇਕ ਮੁਹੱਲੇ ਵਿੱਚ ਮੁਹੱਲਾ ਕਲੀਨਿਕ ਖੋਲ੍ਹਿਆ ਹੈ, ਜਿਸ ਕਰਕੇ ਸਾਨੂੰ ਇਸ ਦਾ ਬਹੁਤ ਫਾਇਦਾ ਹੋਇਆ ਹੈ। ਮੁਹੱਲਾ ਕਲੀਨਿਕ ਨਾਲ ਸਾਡਾ ਬਹੁਤ ਫਾਇਦਾ ਹੋ ਕੇ ਸਾਨੂੰ ਫ੍ਰੀ ਦਵਾਈ ਮਿਲਦੀ ਹੈ। ਬਾਹਰ ਸਾਨੂੰ ਟੈਸਟ ਲਈ 500, 1000 ਰੁਪਇਆ ਲੱਗਦਾ ਸੀ, ਪਰ ਇੱਥੇ ਟੈਸਟ ਵੀ ਫ੍ਰੀ ਹਨ।
ਅਗਰ ਅਸੀਂ ਕੋਈ ਟੈਸਟ ਕਰਵਾਉਣਾ ਹੋਵੇ ਤਾਂ 1500 ਤੋਂ ਘੱਟ ਸਾਨੂੰ ਟੈਸਟ ਨਹੀਂ ਹੁੰਦਾ ਹੈ, ਪਰ ਇੱਥੇ ਸਾਡਾ ਫ੍ਰੀ ਆਫ ਕੋਸਟ ਟੈਸਟ ਹੁੰਦਾ ਹੈ। ਇਸ ਲਈ ਮੁਹੱਲਾ ਕਲੀਨਿਕ ਸਾਡੇ ਲਈ ਬਹੁਤ ਲਾਭਦਾਇਕ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
ਇਹ ਸਭ ਮੁਮਕਿਨ ਹੋ ਪਾਇਆ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ, ਜਿਨ੍ਹਾਂ ਦਾ ਸੁਪਨਾ ਪੰਜਾਬ ਦੇ ਲੋਕਾਂ ਨੂੰ ਮੁਫਤ 'ਚ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨਾ ਹੈ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ, ਕਿਉਂਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਸਿਹਤਮੰਦ ਪੰਜਾਬ, ਇਹ ਦਾਰਾ ਸਿੰਘ ਦਾ ਪੰਜਾਬ ਹੈ, ਇਹ ਮਿਲਖਾ ਸਿੰਘ ਦਾ ਪੰਜਾਬ ਹੈ, ਇਹ ਹਾਕੀ ਦਾ ਫੌਜ 'ਚ ਭਰਤੀ ਹੋਣ ਵਾਲੇ ਜਰਨੈਲਾਂ ਦਾ ਪੰਜਾਬ ਹੈ।
ਰੱਖੜੀ ਦਾ ਤਿਉਹਾਰ ਦੁਨੀਆ ਭਰ ਦੇ ਵਿੱਚ ਬੜੇ ਹੀ ਪਿਆਰ ਅਤੇ ਉਤਸ਼ਾਹ ਦੇ ਨਾਲ ਮਨਾਇਆ ਜਾਂਦਾ ਹੈ। ਭੈਣ ਭਰਾਵਾਂ ਦੇ ਆਪਸੀ ਪਿਆਰ ਦਾ ਪ੍ਰਤੀਕ ਹੈ ਰੱਖੜੀ। ਤਾਂ ਦੇਖਦੇ ਹਾਂ ਇਸ ਵਾਰ ਰੱਖੜੀ ਦੇ ਸਪੈਸ਼ਲ ਕੀ ਕੁਛ ਹੈ ਜਿਹੜਾ ਕਿ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਇੱਕ ਦੁਕਾਨ ਤੇ ਪਹੁੰਚੇ ਹਾਂ। ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਸ ਵਾਰ ਮਾਰਕੀਟ ਦੇ ਵਿੱਚ ਰੱਖੜੀ ਨੂੰ ਲੈ ਕੇ ਕੀ ਕੁਛ ਨਵਾਂ ਹੈ, ਕਿਉਂਕਿ ਭੈਣਾਂ ਜਦੋਂ ਆਪਣੇ ਵੀਰ ਦੇ ਲਈ ਰੱਖੜੀ ਖਰੀਦਦੀਆਂ ਨੇ ਤਾਂ ਕਾਫੀ ਸੋਹਣੀ ਰੱਖੜੀ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸੋਹਣੀ ਤੋਂ ਸੋਹਣੀ ਰੱਖੜੀ ਹੈ ਜਿਹੜੀ ਕਿ ਉਹ ਆਪਣੇ ਵੀਰ ਦੇ ਗੁੱਟ ਤੇ ਸਜਾਈ ਜਾਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ। ਤਾਂ ਗੱਲਬਾਤ ਵੀ ਕਰਾਂਗੇ ਦੁਕਾਨਦਾਰਾਂ ਨਾਲ, ਇਸ ਵਾਰ ਕੀ ਕੁਛ ਹੈ ਜਿਹੜਾ ਕਿ ਸਪੈਸ਼ਲ ਹੈ ਉਹ ਰੱਖੜੀ ਤੇ ਇਸ ਸਾਲ ਦੇਖਣ ਨੂੰ ਮਿਲ ਰਿਹਾ। ਤਾਂ ਬਾਈ ਜੀ, ਇਸ ਵਾਰ ਰੱਖੜੀ ਦੇ ਉੱਤੇ ਸਪੈਸ਼ਲ ਕੀ ਕੁਝ ਆਈਟਮਾਂ ਨੇ ਜਿਹੜੀਆਂ ਕਿ ਰੱਖੜੀ ਦੀਆਂ ਉਹ ਲੁਧਿਆਣੇ ਦੇ ਵਿੱਚ ਮਾਰਕੀਟ ਦੇ ਵਿੱਚ ਆਈਆਂ ਨੇ?
ਇਸ ਵਾਰ ਆ ਦੇਖੋ, ਜਿਵੇਂ ਇਹ ਰੱਖੜੀ ਆਪਣੀ ਹੈਗੀ, ਕਸਟਮਾਈਜ਼ ਹੋ ਰਿਹਾ, ਤਾਂ ਸਿਸਟਰ ਬ੍ਰਦਰ ਵਾਸਤੇ ਆਪਣੇ ਹਿਸਾਬ ਨਾਲ ਇਸ ਤਰ੍ਹਾਂ ਦੇ ਗਿਫਟ ਪੈਕ ਕਰਾ ਰਹੇ ਨੇ।
ਠੀਕ ਹੈ।
ਤੇ ਨਾਲੇ ਬੱਚੇ ਵਾਸਤੇ ਵੀ ਫੈਂਸੀ ਰੱਖੜੀ ਆਈ ਹੋਈ ਹੈ, ਟੋਇਜ਼ ਹੋ ਗਿਆ ਜਿਵੇਂ।
ਅੱਛਾ, ਇਹ ਪਿਛਲੀ ਵਾਰ ਮਾਰਕੀਟ ਸੀਗੀ ਜਿਹੜੇ ਤੁਸੀਂ ਗਿਫਟ ਪੈਕ ਕਹਿ ਰਹੇ ਹੋ?
ਨਹੀਂ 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 ਨਹੀਂ, ਆਹ ਫਸਟ ਟਾਈਮ ਆਇਆ ਜੀ ਇਸ ਵਾਰੀ। ਇਹ ਜਿੰਨੇ ਵੀ ਰੱਖੜੀ 'ਚ ਆਈ ਹੈ, ਬਾਕਸੇਜ ਵਗੈਰਾ ਬੰਨੇ ਹੈ, ਇਹ ਫਸਟ ਟਾਈਮ ਬੰਨੇ ਹੋਏ ਹੈ।
ਅੱਛਾ, ਇਹਨਾਂ ਨੂੰ ਤਿਆਰ ਫਿਰ ਕਿਸ ਤਰ੍ਹਾਂ ਦਾ ਤੁਸੀਂ ਕਰਦੇ ਹੋ?
ਇਹ ਆਪਣੇ ਉੱਤੇ ਹੈ ਜੀ ਕਿ ਤੁਸੀਂ ਕੀ ਲਿਖਵਾਉਣਾ ਤੇ ਕਿੱਦਾਂ ਦੇ ਪੈਕ ਕਰਾਉਣੇ ਆ, ਇੱਥੇ ਕਸਟਮਾਈਜ਼ ਹੋ ਜਾਂਦਾ ਤੁਹਾਡੇ ਹਿਸਾਬ ਨਾਲ।
ਠੀਕ ਹੈ। ਅੱਛਾ, ਜੇਕਰ ਮੰਨ ਲਓ ਕਸਟਮਰ ਨੇ ਕੋਈ ਆਪਣੇ ਹਿਸਾਬ ਦੇ ਨਾਲ ਕਿਸੇ ਦਾ ਕੋਈ ਨਾਮ ਲਿਖਾਣਾ ਜਾਂ ਕੁਝ ਵੀ ਕਰ।
ਨਹੀਂ, ਨਾਮ ਵੀ ਲਿਖਿਆ ਜਾਊਗਾ, ਨਾਮ ਵੀ ਲਿਖਿਆ ਜਾਊਗਾ, ਜਾਂ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਜਿਹੜੀ ਚੀਜ਼ ਦੇ ਰੱਖੜੀ ਆਪਣੇ ਹਿਸਾਬ ਨਾਲ ਬਣਵਾ ਵੀ ਸਕਦੇ ਹੋ ਇੱਥੇ।
ਠੀਕ ਹੈ। ਠੀਕ ਹੈ। ਅੱਛਾ, ਜੇ ਕੋਈ ਆਰਡਰ ਤੇ ਤੁਹਾਡੇ ਕੋਲ ਰੱਖੜੀ ਬਣਵਾਉਣਾ ਚਾਹਵੇ ਤਾਂ ਬਣਵਾ ਵੀ ਸਕਦਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਬਣ ਜੂਗਾ ਰੈਡੀ ਵਿਦ।
ਅੱਛਾ, ਕਸਟਮਰ ਜਦੋਂ ਇਹ ਚੀਜ਼ਾਂ ਆ ਕੇ ਦੇਖਦੇ ਆ ਇਸ ਵਾਰੀ, ਮੇਰੇ ਹਿਸਾਬ ਨਾਲ ਸਾਰੀਆਂ ਨਵੀਆਂ ਆਈਟਮਾਂ ਨੇ, ਤਾਂ ਕਸਟਮਰ ਦੇ ਪਸੰਦ ਆਉਂਦੀਆਂ ਨੇ ਜਾਂ ਕਸਟਮਰ ਕੀ ਕਹਿੰਦਾ ਵਾ?
ਨਹੀਂ, ਇਸ ਸਮੇਂ ਬਹੁਤ ਜ਼ਿਆਦਾ ਡਿਮਾਂਡ ਹੈ ਜੀ ਇਸ ਚੀਜ਼ਾਂ ਦਾ। ਕਹੀਏ ਕਿ ਸਾਡੇ ਕੋਲ ਔਡਰ ਬਥੇਰੇ ਆਏ ਹੋਏ ਆ।
ਠੀਕ ਹੈ। ਅੱਛਾ, ਇਹ ਯਾਨੀ ਕਿ ਇਹ ਬੁੱਕਸ ਹੈ।
ਹਾਂਜੀ।
ਓਕੇ।
ਹਾਂ ਦੇਖੋ, ਜਿਵੇਂ ਆ ਏਡੀ ਦੇ ਹੈ ਰੱਖੜੀ, ਇਹ ਸਪੈਸ਼ਲ ਕਲਕੱਤੇ ਦੀ ਹੈ।
ਠੀਕ ਹੈ।
ਤੁਹਾਨੂੰ ਇਹਦੇ 'ਚ ਘੱਟ ਤੋਂ ਘੱਟ 50 ਡਿਜ਼ਾਈਨ ਮਿਲ ਜੂਗਾ।
ਓਕੇ।
ਹਾਂ, ਜਿਵੇਂ ਰੱਖੜੀ ਦਾ ਹੈ।
ਅੱਛਾ, ਇੱਕ ਥਾਲੀ ਵੀ ਸਪੈਸ਼ਲ ਤਿਆਰ ਕੀਤੀ ਗਈ ਹੈ ਜੀ।
ਹਾਂ, ਇਹ ਸਪੈਸ਼ਲ ਗਿਫਟ ਥਾਲੀ ਵੀ।
ਇਹਦੇ ਵਿੱਚ ਕੀ ਕੀ ਹੁੰਦਾ ਜੀ?
ਇਹਦੇ 'ਚ ਆ ਗਿਆ ਜੀ, ਜਿੱਦਾਂ ਕੁਮਕੁਮ ਆ ਗਿਆ, ਰੱਖੜੀ ਆ ਗਈ, ਭਾਬੀ ਰੱਖੜੀ ਅਤੇ ਨਾਲੇ ਗਿਫਟ।
ਠੀਕ ਹੈ। ਤਾਂ ਬੱਚਿਆਂ ਲਈ ਇਸ ਵਾਰ ਕੀ ਸਪੈਸ਼ਲ ਹੈ ਜੀ?
ਹਾਂਜੀ। ਬੱਚੇ ਦੀ ਇਸ ਵਾਰੀ ਆਏ ਹੋਏ ਆ ਜੀ, ਆ ਦੇਖੋ ਟੁਆਈ ਵਾਲੀ ਹੈ ਅਤੇ ਨਾਲੇ ਆ ਜਿਵੇਂ ਈਗਲ ਆਈ ਵਾਲੇ ਆਉਂਦੇ ਆ, ਇੱਦਾਂ ਦੀ ਰੱਖੜੀਆਂ ਆਈ ਹੋਈ।
ਅੱਛਾ, ਇਹ ਚੀਜ਼ ਬੱਚਿਆਂ ਲਈ ਇਸ ਵਾਰ, ਇਹ ਪਿਛਲੀ ਵਾਰ ਵੀ ਸੀ ਕਿ ਜਾਂ ਫਿਰ ਇਸ ਵਾਰ ਸਪੈਸ਼ਲ ਨੇ?
ਹਾਂ, ਇਹ ਬੱਚੇ ਲਈ ਹਰ ਵਾਰੀ ਆਉਂਦੀ ਹੈ ਜੀ, ਬਸ ਚੇਂਜ ਹੋ ਜਾਂਦਾ।
ਠੀਕ ਹੈ। ਆਹ ਖੋਲ ਕੇ ਦਿਖਾਓਗੇ ਜੀ ਇੱਕ ਬੱਚਿਆਂ ਲਈ?
ਹਾਂਜੀ।
ਤਾਂ ਬਿਲਕੁਲ ਬੱਚਿਆਂ ਲਈ ਵੀ ਸਪੈਸ਼ਲ ਕੁਝ ਤਿਆਰ ਕੀਤਾ ਗਿਆ ਰੱਖੜੀ ਦੇ ਲਈ,
ਹਾਂ ਜਿਵੇਂ
ਇਹ ਛੋਟੇ ਬੱਚੇ ਲਈ ਹੈ।
ਹਾਂ ਜੀ, ਨਜ਼ਰ ਬੱਟੂ ਟਾਈਪ ਦੇ ਜਿਹੜੇ ਵੀ ਆਉਂਦੇ ਆ, ਉਹ ਲਾ ਦਿੰਦੇ ਆ ਅਤੇ ਨਾਲੇ ਇਹਦੇ 'ਚ ਪ੍ਰੋਬਲਮ ਨਹੀਂ ਆਉਂਦੀ ਕਿ ਬੰਦ ਨਾ ਹੋਏ ਜਾਂ ਟਾਈਟ ਜਾਂ ਲੂਜ ਹੋਵੇ, ਇੱਦਾਂ ਦੀ।
ਠੀਕ ਹੈ। ਠੀਕ ਹੈ। ਹੂੰ ਹੂੰ ਤਾਂ ਕਸਟਮਰ ਦਾ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਜੀ ਇਸ ਵਾਰੀ ਮਾਰਕੀਟ ਦੇ ਵਿੱਚ?
ਇਸ ਵਾਰ ਬਸ ਇਹ ਕਹਿ ਸਕਦੇ ਹਾਂ ਆਪਾਂ ਕਿ ਠੀਕ ਠੀਕ ਹੀ ਹੈ, ਉੱਦਾਂ ਦੇ ਨਹੀਂ ਹੈ ਜਿਸ ਹਿਸਾਬ ਨਾਲ ਹਾਲਾਤ ਨਾਲ ਮਾਰਕੀਟ ਚੱਲ ਰਹੀ ਹੈ, ਬਸ ਐਵਰੇਜ ਹੈ ਹਾਂ, ਰੌਣਕ ਮੇਲਾ ਘੱਟ ਹੈ ਇਸ ਵਾਰੀ।
ਹੂੰ ਹੂੰ ਘੱਟ ਦੇਖਣ ਨੂੰ ਮਿਲ ਰਹੀ ਹੈ ਬਾਜ਼ਾਰ 'ਚ, ਰੌਣਕ ਮੇਲਾ ਘੱਟ ਹੈ।
ਹਾਂਜੀ।
ਤਾਂ ਬਿਲਕੁਲ ਇੱਕ ਵਾਰ ਫਿਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚਿਆਂ ਦੇ ਲਈ ਸਪੈਸ਼ਲ ਆਈਟਮਾਂ ਨੇ ਜਿਹੜੀਆਂ ਨੇ ਉਹ ਇਸ ਵਾਰ ਮਾਰਕੀਟ ਦੇ ਵਿੱਚ ਆਈਆਂ ਨੇ, ਕਿਉਂਕਿ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਰੱਖੜੀ ਇੱਕ ਅਜਿਹਾ ਤੋਹਫਾ ਹੁੰਦਾ ਹੈ ਵੀਰ ਦੇ ਲਈ। ਹਰ ਇੱਕ ਭੈਣ ਸੋਚਦੀ ਹੈ ਕਿ ਮੈਂ ਸੋਹਣੀ ਤੋਂ ਸੋਹਣੀ ਜਿਹੜੀ ਕਿ ਰੱਖੜੀ ਹੈ ਉਹ ਆਪਣੇ ਵੀਰ ਦੇ ਗੁੱਟ ਦੇ ਉੱਤੇ ਸਜਾਵਾਂ। ਤਾਂ ਬਾਜ਼ਾਰ ਘੁੰਮਦੀਆਂ ਨੇ ਆ ਕੇ ਪਸੰਦ ਕਰਕੇ ਤਾਂ ਆਪਣੀ ਪਸੰਦ ਦੀਆਂ ਰੱਖੜੀਆਂ ਲੈ ਕੇ ਆਪਣੇ ਵੀਰ ਦੇ ਲਈ ਜਾਂਦੀਆਂ ਨੇ। ਤੇ ਇਸ ਵਾਰ ਸਪੈਸ਼ਲ ਜਿਹੜੇ ਕਿ ਬੁੱਕਸ ਨੇ, ਉਹ ਵੀ ਤਿਆਰ ਕੀਤੇ ਗਏ ਨੇ।
50% ਆਫ।
ਹਾਂਜੀ।
ਨਾਲੇ ਇਸ ਬਾਰੇ ਸਪੈਸ਼ਲ ਆਫਰ ਲੱਗੇ ਹੋਏ ਨੇ ਸਾਰੇ ਚੀਜ਼ਾਂ 50%।
ਆਫਰ ਕੀ ਹੈ ਜੀ ਇਹਨਾਂ ਦਾ? ਅੱਛਾ, 50% ਆਫ ਤੇ ਦੇ ਰਹੇ ਹੋ?
ਆਫ ਤੇ।
ਠੀਕ ਹੈ।
ਚਾਹੇ ਜਿੱਦਾਂ ਮਰਜ਼ੀ ਬਣਵਾ ਲਓ।
ਆਈਟਮ ਲੈਣੀ ਹੋ, ਸਭ ਤੋਂ 50%
ਆਈਟਮ ਲੈਣੀ ਹੈ, 50% ਆਫ ਤੇ ਹੈ।
ਤਾਂ ਬਿਲਕੁਲ ਕਸਟਮਰ ਲਈ ਇਹ ਵੀ ਬਹੁਤ ਵਧੀਆ ਆਫਰ ਹੈ। ਇਸ ਵਾਰ 50% ਜਿਹੜੀ ਕਿ ਆਫ ਹੈ, ਉਹ ਵੀ ਮਿਲ ਰਹੀ ਹੈ। ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਾਜ਼ਾਰਾਂ ਦੇ ਵਿੱਚ ਰੌਣਕ ਹੈ, ਉਹ ਜ਼ਰੂਰ ਘੱਟ ਦੇਖਣ ਨੂੰ ਮਿਲ ਰਹੀ ਹੈ, ਪਰ ਫਿਰ ਵੀ ਬਾਜ਼ਾਰ ਦੇ ਵਿੱਚ ਸਪੈਸ਼ਲ ਜਿਹੜੀਆਂ ਕਿ ਰੱਖੜੀਆਂ ਨੇ, ਉਹ ਇਸ ਵਾਰ ਆਈਆਂ ਨੇ। ਬਾਕਸ ਤਿਆਰ ਕੀਤੇ ਗਏ ਨੇ ਬੱਚਿਆਂ ਦੇ ਲਈ ਸਪੈਸ਼ਲ। ਕੀ ਕੁਝ ਰੱਖੜੀਆਂ ਤਿਆਰ ਕੀਤੀਆਂ ਗਈਆਂ ਸੀ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।